ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kulwantraibirwala। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਦਿਖਾਉਣ ਲੱਗੇ ਹਾਂ ਤੁਹਾਨੂੰ ਚਿੜੀਆ ਘਰ, ਜੋ ਬਠਿੰਡੇ ਏਰੀਏ ਦੇ ਵਿੱਚ ਪਿੰਡ ਬੀੜ ਤਲਾਬ ਵਿੱਚ ਪੈਂਦਾ ਹੈ, ਜਿਹਨੂੰ ਜੂ ਕਿਹਾ ਜਾਂਦਾ ਹੈ। ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਇੱਕ ਵਾਰੀ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਓ। ਬਹੁਤ ਸੋਹਣੇ ਸੋਹਣੇ ਪਾਰਕ ਆ, ਬਹੁਤ ਵਧੀਆ। ਆਪਾਂ ਬੈਠ ਗਏ ਮੋਟਰਸਾਈਕਲ 'ਤੇ, ਆਪਾਂ ਦਿਖਾਵਾਂਗੇ ਤੁਹਾਨੂੰ ਅੱਗੇ ਜਾ ਕੇ। ਵੈਸੇ ਤੁਹਾਨੂੰ ਕੈਮਰਾ ਚਾਲੂ ਰੱਖਾਂਗੇ, ਆਪਾਂ ਦਿਖਾਵਾਂਗੇ ਅੱਗੇ ਤੱਕ। ਬਹੁਤ ਵਧੀਆ ਵਧੀਆ ਐਟਮਾਂ ਹੈਗੀਆਂ ਵਿੱਚ, ਪਾਰਕ ਹੈਗੇ ਆ, ਬੈਠਣ ਨੂੰ ਜਗ੍ਹਾ ਹੈਗੀ ਹੈ, ਘੁੰਮਣ ਨੂੰ ਹੈ ਜਗ੍ਹਾ, ਵਿੱਚ ਜਾਨਵਰ, ਬਹੁਤ ਪਿਆਰੇ ਜਾਨਵਰ, ਬਹੁਤ ਕਿਸਮਾਂ ਦੇ ਇੱਥੇ ਦਰਖਤ ਮਿਲ ਜਾਣਗੇ ਆਪਾਂ ਨੂੰ ਦੇਖਣ ਨੂੰ। ਬਹੁਤ ਫਲਾਵਰਾਂ ਦੇ ਬੂਟੇ ਬਹੁਤ ਸੋਹਣੇ ਸੋਹਣੇ। ਤੁਸੀਂ ਜਦੋਂ ਵੀ ਕਿਤੇ ਘੁੰਮਣ ਨੂੰ ਦਿਲ ਕਰੇ, ਜ਼ਰੂਰ ਇੱਥੇ ਪਹੁੰਚੋ। ਪਿੰਡ ਬੀੜ ਤਲਾਬ, ਬਸਤੀ ਨੰਬਰ 1 ਦੇ ਬਿਲਕੁਲ ਸਾਹਮਣੇ। ਆਪਾਂ ਆ ਗਏ ਸ਼ੇਰਾਂ ਦੇ ਪਿੰਜਰੇ ਕੋਲ, ਦਿਖਾਉਂਦੇ ਹਾਂ ਤੁਹਾਨੂੰ ਸ਼ੇਰ। ਵੈਸੇ ਗਰਮੀ ਬਹੁਤ ਜ਼ਿਆਦਾ ਸੀਗੀ। ਇੱਕ ਆਪਾਂ ਨੂੰ ਤੇਂਦੂਆ, ਜਿਹਨੂੰ ਤੇਂਦੂਆ ਕਿਹਾ ਜਾਂਦਾ, ਆਪਾਂ ਨੂੰ ਇੱਕ ਦਿਖਾਈ ਦੇ ਰਿਹਾ। ਇਹ ਦੇਖੋ, ਜ਼ੂਮ ਕਰਕੇ ਕੈਮਰਾ ਦਿਖਾਤਾ ਤੁਹਾਨੂੰ। ਅੱਗੇ ਜਾ ਰਹੇ ਹਾਂ ਆਪਾਂ। ਚਲੋ ਅੱਗੇ ਚੱਲਦੇ ਹਾਂ ਆਪਾਂ। ਹਾਂਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਤਿਤਲੀ ਪਾਰਕ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਤਿਤਲੀ ਪਾਰਕ 'ਚ। ਥੋੜ੍ਹੀ ਜਿਹੀ ਆਪਾਂ ਵੀਡੀਓ ਤੇਜ਼ ਕਰਤੀ, ਕਿਉਂਕਿ ਮੈਂ ਨਹੀਂ ਚਾਹੁੰਦਾ ਜ਼ਿਆਦਾ ਸਮਾਂ ਖਰਾਬ ਹੋਵੇ ਤੁਹਾਡਾ ਵੀ, ਦੇਖਣ ਵਾਲਿਆਂ ਦਾ। ਇਹ ਹੈ ਜੀ ਤਿਤਲੀ ਪਾਰਕ। ਇੱਥੇ ਬਹੁਤ ਕਿਸਮਾਂ ਦੇ ਫਲਾਵਰ ਬਹੁਤ ਦੇਖਣ ਨੂੰ ਮਿਲਣਗੇ ਆਪਾਂ ਨੂੰ। ਬਹੁਤ ਪਿਆਰੀਆਂ ਸੜਕਾਂ ਨੇ। ਇਹ ਆਪਾਂ ਕਟਿੰਗ ਕਰਕੇ ਅੱਗੇ ਆ ਗਏ। ਇਹ ਪਿੰਜਰਾ ਤਿਆਰ ਹੋ ਰਿਹਾ, ਇੱਥੇ ਭਾਲੂ ਆਉਣਗੇ ਜੀ। ਪਿੰਜਰਾ ਤਿਆਰ ਹੋ ਰਿਹਾ, ਤਕਰੀਬਨ ਲੱਗ ਜਾਣਗੇ ਮਹੀਨਾ ਡੇਢ, ਭਾਲੂ ਅਤੇ ਸ਼ੇਰ ਆਉਣਗੇ। ਇਹ ਪਿੰਜਰੇ ਤਿਆਰ ਹੋ ਰਹੇ ਆ। ਅਤੇ ਆਹ ਆ ਗਏ ਜੀ ਜਾਨਵਰ, ਜਿਹਨੂੰ ਕਿਹਾ ਜਾਂਦਾ ਹੈ, ਇਹ ਵੀ ਬਹੁਤ ਪਿਆਰਾ ਜਾਨਵਰ ਹੈ। ਹਾਂਜੀ, ਅੱਗੇ ਪਿੰਜਰਾ ਆ ਗਿਆ ਜੀ। ਇਹ ਬੈਠਣ ਵਾਸਤੇ ਜਗ੍ਹਾ, ਖਾਣ ਪੀਣ ਨੂੰ ਕੋਈ ਵੀ ਆਪਾਂ ਆਰਾਮ ਕਰ ਸਕਦੇ ਹਾਂ। ਅਤੇ ਇਹ ਦੇਖੋ ਜੀ, ਆਹ ਕਿਸਮਾਂ ਦੇ ਜਾਨਵਰ ਦੇਖਣ ਨੂੰ ਮਿਲਣਗੇ। ਅੱਗੇ ਆਪਾਂ।
ਅੱਗੇ ਆ ਗਏ ਆਪਾਂ। ਇੱਥੇ ਬਹੁਤ ਸੋਹਣੇ ਪੰਛੀ, ਛੋਟੀ ਚਿੜੀ ਜਿਨ੍ਹਾਂ ਨੂੰ ਬੱਜਰ ਚਿੜੀ ਕਿਹਾ ਜਾਂਦਾ। ਬਹੁਤ ਸੋਹਣੀ ਚਿੜੀ ਹੈ, ਬਹੁਤ ਪਿਆਰੀ ਆਵਾਜ਼ ਹੈ ਇਹਨਾਂ ਦੀ। ਇਹ ਦੇਖੋ, ਇਹ ਹੁੰਦੀ ਹੈ ਤੋਤੇ ਦੀ ਚੁੰਝ ਵਾਲੀ ਚਿੜੀ ਹੁੰਦੀ ਹੈ। ਹੁਣ ਆਪਾਂ ਜਾ ਰਹੇ ਹਾਂ ਅੱਗੇ, ਜਿੱਥੇ ਮੌਂਕੀ ਦਾ ਪਿੰਜਰਾ ਆਊਗਾ, ਬਾਂਦਰ। ਇੱਥੇ ਬਹੁਤ ਸੋਹਣਾ ਜੰਗਲ ਹੈ ਅਤੇ ਬਹੁਤ ਪਿਆਰੇ ਦਰਖਤ ਹੈ। ਪੁਰਾਣੇ ਬਹੁਤ ਜੰਗਲ ਦੇ ਵਿੱਚ ਦਰਖਤ ਹੈਗੇ ਆ, ਤਕਰੀਬਨ ਆਪਾਂ 100 ਸਾਲ ਤੱਕ ਕਹਿ ਸਕਦੇ ਹਾਂ। ਬਹੁਤ ਪੁਰਾਣੇ ਦਰਖਤ ਹੈਗੇ ਆ, ਬਹੁਤ ਪੁਰਾਣੀ ਕਿਸਮਾਂ, ਕਈ ਵਰਾਇਟੀਆਂ ਦਰਖਤਾਂ ਦੀਆਂ ਮਿਲ ਜਾਣਗੀਆਂ ਦੇਖਣ ਨੂੰ। ਇਹ ਪਿੰਜਰਾ ਆ ਗਿਆ ਜੀ ਬਾਂਦਰਾਂ ਦਾ, ਜਿੱਥੇ ਮੌਂਕੀ ਜਿਹਨਾਂ ਨੂੰ ਕਿਹਾ ਜਾਂਦਾ। ਇਹ ਬਤਕਾਂ, ਬਕਤ, ਇਹ ਵੀ ਪੰਛੀ ਬਹੁਤ ਪਿਆਰਾ ਹੈ। ਦੇਖੋ, ਥੋੜ੍ਹਾ ਜਿਹਾ ਇਨਸਾਨ ਨੂੰ ਦੇਖ ਕੇ ਪੰਛੀ ਘਬਰਾ ਜਾਂਦੇ ਆ, ਥੋੜ੍ਹੇ ਜਿਹੇ ਡਰ ਜਾਂਦੇ ਆ। ਵੀਡੀਓ ਦੇ ਨਾਲ ਨਾਲ ਬਣੇ ਰਹੋ, ਵੀਡੀਓ ਨੂੰ ਅੱਗੇ ਨਾ ਲੰਘਾਇਓ ਤੇ ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗਣਾ ਇੱਥੇ ਕਿਹੜੇ ਜਾਨਵਰ ਹੈਗੇ ਆ। ਆਪਾਂ ਇਕਸਾਰ ਤੁਹਾਨੂੰ ਦਿਖਾਵਾਂਗੇ। ਜ਼ਰੂਰ 2-4 ਮਿੰਟ ਵੱਧ ਜ਼ਰੂਰ ਲੱਗ ਜਾਣਗੇ, ਪਰ ਆਪਾਂ ਤੁਹਾਨੂੰ ਸਾਰੀਆਂ ਆਈਟਮਾਂ ਦਿਖਾਵਾਂਗੇ, ਕਿਹੜੇ ਕਿਹੜੇ ਜਾਨਵਰ ਇੱਥੇ ਹੈਗੇ ਆ। ਦਿਲ ਲੱਗਦਾ ਜੀ ਇੱਥੇ ਆ ਕੇ, ਬਹੁਤ ਸੋਹਣੀ ਜਗ੍ਹਾ ਹੈ। ਹਾਂਜੀ, ਅੱਗੇ ਆਪਾਂ ਨੂੰ ਦੇਖਣ ਨੂੰ ਮਿਲਣਗੇ ਬਹੁਤ ਪਿਆਰੇ ਜਾਨਵਰ।
ਇਸ ਤੋਂ ਉੱਤੇ ਬਣਾ ਦੇ ਹੋਰ।
ਆਪਾਂ ਜਾ ਰਹੇ ਹਾਂ ਆਪਾਂ ਸਫਾਰੀ 'ਤੇ ਝੂਟਾ ਲੈਣ, ਅੱਗੇ ਲੈ ਕੇ ਜਾਣਗੇ ਆਪਾਂ ਨੂੰ। ਐਂਟਰੀ ਕਰਦੇ ਹਾਂ ਆਪਾਂ ਦੂਸਰਾ ਗੇਟ। ਤੁਸੀਂ ਜਦੋਂ ਵੀ ਆਉਂਗੇ ਤਾਂ ਯਾਦ ਰੱਖਿਓ, ਚਿੜੀਆ ਘਰ ਦੇਖ ਕੇ ਪਿੱਛੇ ਨਾ ਮੁੜ ਜਿਓ, ਅੱਗੇ ਇੱਕ ਐਂਟਰੀ ਗੇਟ ਹੋਰ ਹੈ, ਜ਼ਰੂਰ ਜਾ ਕੇ ਆਇਓ। ਤਕਰੀਬਨ 30 ਰੁਪਏ ਇੱਕ ਆਦਮੀ ਦੇ ਲੈਂਦੇ ਆ, ਬੰਦੇ ਦੇ, ਇੱਕ ਜਣੇ ਦੇ 30 ਰੁਪਏ ਲੈਣਗੇ।
ਤੇ ਸਫਾਰੀ ਤੇ ਜ਼ਰੂਰ ਝੂਟਾ ਲੈ ਕੇ ਆਇਓ। ਇਸ ਗੇਟ ਤੋਂ ਜਾਊਗੀ ਸਵਾਰੀ। ਆਪਾਂ ਆ ਗਏ, ਬੈਠ ਗਏ, ਅਸੀਂ ਤਿੰਨ ਜਣੇ ਸੀਗੇ। ਇਹ ਆਪਣਾ ਭਜਨ ਗੱਡੀ ਚਲਾ ਰਿਹਾ। ਬਹੁਤ ਪਿਆਰੀ ਬੈਟਰੀ ਵਾਲੀ ਇਹ ਗੱਡੀ ਹੈ। ਅਸੀਂ ਹੁਣ ਵਾਪਸ ਜਾ ਰਹੇ ਹਾਂ ਵਿੱਚ ਜੰਗਲਾਤ। ਦੇਖੋ, ਦਰਖਤ ਬਹੁਤ ਕਿਸਮਾਂ ਦੇ ਇੱਥੇ ਡਿੱਗੇ ਪਏ ਆ। ਬਹੁਤ ਪੁਰਾਣਾ ਇਹ ਜੰਗਲ ਸੀਗਾ, ਹੈ ਵੀ, ਤੇ ਬਹੁਤ ਪਿਆਰੇ ਇੱਥੇ ਜਾਨਵਰ ਦੇਖਣ ਨੂੰ ਮਿਲਣਗੇ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਜਿਨ੍ਹਾਂ ਨੂੰ ਹਿਰਨ ਕਿਹਾ ਜਾਂਦਾ, ਬਾਰਾਂ ਸਿੰਗੀ ਕਿਹਾ ਜਾਂਦਾ। ਕਈ ਕਿਸਮਾਂ ਦੇ ਇੱਥੇ ਜਾਨਵਰ ਅੱਗੇ ਆਪਾਂ ਨੂੰ ਮਿਲਣਗੇ, ਛੋਟੇ ਵੀ, ਵੱਡੇ ਵੀ, ਬੱਚੇ ਵੀ ਆਉਣਗੇ। ਅੱਗੇ ਪਿੰਜਰੇ ਦੇ ਵਿੱਚ ਬੰਦ ਨਹੀਂ, ਖੁੱਲ੍ਹੇ ਮਿਲਣਗੇ ਆਪਾਂ ਨੂੰ। ਵੈਸੇ ਆਪਾਂ ਨੂੰ ਕੁਛ ਨਹੀਂ ਕਹਿੰਦੇ, ਵੈਸੇ ਬੰਦੇ ਤੋਂ ਡਰਦੇ ਆ ਥੋੜ੍ਹਾ ਬਹੁਤਾ, ਤਾਂ ਦੇਖ ਕੇ ਭੱਜ ਜਾਂਦੇ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਨੇੜੇ ਜਾਣ ਦੀ। ਅਸੀਂ ਸਫਾਰੀ, ਅਸੀਂ ਛੋਟੇ ਹੁੰਦੇ ਸੀ, ਸਾਰਾ ਦਿਨ ਇੱਥੇ ਖੇਡਦੇ ਹੁੰਦੇ ਸੀ। ਉਦੋਂ ਇਹ ਜਾਨਵਰ ਨਹੀਂ ਸੀ, ਦਰਖਤ ਬਹੁਤ ਜ਼ਿਆਦਾ ਸੰਘਣਾ ਬੀੜ ਸੀਗਾ। ਬਹੁਤ ਇੱਥੇ ਅਸੀਂ ਖੇਡਦੇ ਹੁੰਦੇ ਸੀ, ਹੈ ਨਾ, ਸਾਰਾ ਸਾਰਾ ਦਿਨ ਇੱਥੇ ਰਹਿਣਾ, ਬਹੁਤ ਦਿਲ ਲੱਗਦਾ ਸੀ। ਅੱਜ ਦਰਖਤ ਥੋੜ੍ਹੇ ਜਿਹੇ ਬਿਰਲੇ ਹੋ ਗਏ, ਤਾਂ ਫਿਰ ਵੀ ਦਿਲ ਲੱਗਦਾ ਬਹੁਤ ਜ਼ਿਆਦਾ। ਜਾਨਵਰ ਬਹੁਤ ਪਿਆਰੇ ਆ ਤੇ ਬਹੁਤ ਸੋਹਣੀ ਜਗ੍ਹਾ, ਸੜਕਾਂ ਬਣੀਆਂ ਹੋਈਆਂ। ਆਪਾਂ ਬੈਟਰੀ ਵਾਲੇ ਈ ਰਿਕਸ਼ੇ ਤੇ, ਈ ਰਿਕਸ਼ਾ ਜਿਹਨੂੰ ਕਿਹਾ ਜਾਂਦਾ, ਇਹ ਤਾਂ ਬਹੁਤ ਸੋਹਣੀ ਕਾਰ ਵਾਂਗੂ ਆ। ਤੇ ਅਸੀਂ ਹੁਣ ਅੱਗੇ ਜਾ ਰਹੇ ਹਾਂ। ਤੁਸੀਂ ਵੀ ਜ਼ਰੂਰ ਇਸ ਸਵਾਰੀ ਤੇ ਝੂਟਾ ਲਿਓ। ਦੇਖੋ ਜਾਨਵਰ ਬਾਰਾਂ ਸਿੰਗੀ, ਦੇਖੋ ਕਿੰਨੇ ਜਾਨਵਰ ਅੱਗੇ ਆ ਗਏ। ਦੇਖੋ, ਇਹਨਾਂ ਨੂੰ ਐਂ ਲੱਗਿਆ ਸਾਨੂੰ ਕੁਛ ਪਾਉਣ ਆਇਆ ਨਾ, ਜਾਂ ਚਾਰਾ ਪਾਉਣ ਆਇਆ, ਤੇ ਡਰਦੇ ਵੀ ਹੈ ਔਰ ਦੇਖਦੇ ਵੀ ਹੈ, ਕੁਛ ਸਾਡੇ ਵਾਸਤੇ ਲੈ ਕੇ ਆਏ ਆ ਨਾ ਖਵਾਉਣ ਵਾਸਤੇ। ਤਾਂ ਬਹੁਤ ਪੰਛੀ ਘੈਂਟ ਹੈ, ਜਾਨਵਰ ਬਹੁਤ ਘੈਂਟ ਹੈਗੇ ਆ। ਕਈ ਕਿਸਮਾਂ ਦੇ ਪੰਛੀ ਹੈ, ਕਈ ਜਾਨਵਰ ਜਾਂ ਦੇਖੋ ਕਿਵੇਂ ਦੇਖਦੇ ਆ ਆਪਣੇ ਮਣੇ। ਆਪਾਂ ਦਿਖਾਉਂਦੇ ਹਾਂ ਤੁਹਾਨੂੰ ਦੂਸਰੇ ਕੈਮਰੇ 'ਤੇ। ਸਾਡਾ ਤਾਂ ਦਿਲ ਲੱਗ ਗਿਆ ਜੀ, ਆਉਣ ਨੂੰ ਦਿਲ ਨਹੀਂ ਕੀਤਾ। ਬਹੁਤ ਅਸੀਂ ਲੇਟ ਹੋ ਗਏ ਸੀ, ਅਸੀਂ ਤੁਰ ਕੇ ਦੇਖਿਆ। ਤੁਸੀਂ ਵੀ ਫੋਟੋਆਂ ਕਰ ਸਕਦੇ ਹੋ, ਕੋਈ ਇੱਥੇ ਰੁਕਾਵਟ ਨਹੀਂ ਹੈ। ਆਪਾਂ ਵੀਡੀਓ ਨਹੀਂ ਬਣਾ ਸਕਦੇ, ਵੀਡੀਓ ਆਪਾਂ ਬਣਾ ਸਕਦੇ ਹਾਂ। ਆਪਾਂ ਇੱਕ ਹੱਥ ਨਹੀਂ ਲਾ ਸਕਦੇ ਜਾਨਵਰ ਕਿਸੇ ਨੂੰ। ਕੁਛ ਪਾ ਵੀ ਸਕਦੇ ਹਾਂ, ਜੇ ਆਪਾਂ ਘਰੋਂ ਲਿਆ ਕੇ ਕੁਛ ਪਾ ਵੀ ਸਕਦੇ ਹਾਂ ਆਪਾਂ। ਦਿਲ ਲੱਗਦਾ ਜੀ। ਤੁਸੀਂ ਕਦੇ ਵੀ ਆ ਕੇ ਅੱਗੇ ਈ ਰਿਕਸ਼ੇ 'ਤੇ ਜ਼ਰੂਰ ਜਾਇਓ ਅੱਗੇ ਘੁੰਮਣ, ਤਾਂ ਦਿਲ ਲੱਗੂਗਾ ਤੁਹਾਡਾ। ਦੇਖੋ, ਆਪਾਂ ਦੂਰ ਬਹੁਤ ਜਾਂਦੇ ਹਾਂ ਘੁੰਮਣ ਕੇ ਇੱਧਰ ਉੱਧਰ, ਨੇੜੇ ਆਪਾਂ ਭੁੱਲ ਜਾਂਦੇ ਹਾਂ। ਪੰਜਾਬ ਦੇ ਵਿੱਚ ਬਠਿੰਡਾ ਸ਼ਹਿਰ ਦੇ ਵਿੱਚ ਚਿੜੀਆ ਘਰ, ਬਠਿੰਡਾ ਸ਼ਹਿਰ ਦੇ ਨਾਲ ਹੀ ਪਿੰਡ ਬੀੜ ਤਲਾਬ ਜ਼ੂ ਬਣੀ ਹੋਈ ਹੈ, ਬਹੁਤ ਸੋਹਣਾ ਦੇਖਣ ਨੂੰ ਹੈਗਾ। ਦੇਖੋ ਕਿੰਨੇ ਪਿਆਰੇ ਜਾਨਵਰ ਕੋਲੋਂ ਲੰਘੇ ਆਪਾਂ। ਇਹ ਉਹਨਾਂ ਦਾ ਪਾਣੀ ਪੀਣ ਨੂੰ ਆ ਗਿਆ। ਦੇਖੋ ਕਿੰਨੀ ਘੈਂਟ ਲੋਕੇਸ਼ਨ, ਝੀਲ ਵਾਂਗੂ ਲੱਗਦਾ। ਸਾਡਾ ਤਾਂ ਦਿਲ ਲੱਗ ਗਿਆ ਜੀ। ਦੇਖੋ ਕਿੰਨੇ ਪਿਆਰੇ ਫਲਾਵਰ। ਸਾਨੂੰ ਜਿੱਥੇ ਵਧੀਆ ਲੱਗਦਾ ਸੀ ਲੋਕੇਸ਼ਨ, ਅਸੀਂ ਉੱਥੇ ਰੋਕ ਕੇ ਫੋਟੋਆਂ ਕਰਨ ਲੱਗ ਜਾਂਦੇ ਸੀ। ਤੁਸੀਂ ਵੀ ਫੋਟੋਆਂ ਕਰ ਸਕਦੇ ਹੋ, ਕੈਮਰਾ ਲਿਜਾ ਸਕਦੇ ਹੋ। ਕੈਮਰਾ ਆਪਾਂ ਲਿਜਾ ਸਕਦੇ ਹਾਂ ਅੰਦਰ, ਫੋਟੋਆਂ ਕਰ ਸਕਦੇ ਹਾਂ, ਵੀਡੀਓ ਬਣਾ ਸਕਦੇ ਹਾਂ, ਪਰ ਜਾਨਵਰ ਨੂੰ ਹੱਥ ਨਹੀਂ ਲਾ ਸਕਦੇ। ਕੁਛ ਪਾ ਸਕਦੇ ਹਾਂ ਖਾਣ ਵਾਲੀ ਚੀਜ਼ਾਂ। ਅਤੇ ਦੇਖੋ, ਬਹੁਤ ਘੈਂਟ ਲੋਕੇਸ਼ਨ ਹੈ, ਤੁਹਾਡਾ ਦਿਲ ਲੱਗ ਜਾਣਾ। ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆਓ, ਤੁਹਾਡਾ ਜ਼ਰੂਰ ਦਿਲ ਲੱਗੇਗਾ ਇੱਥੇ। ਅੱਗੇ ਆ ਗਿਆ ਸਫੈਦਾ। ਇੱਥੇ ਪਿੱਛੇ ਬਿਰਲੇ ਦਰਖਤ ਸੀਗੇ, ਤੂਤਾਂ ਦਾ ਪਲਾਟ ਸੀਗਾ, ਅੱਗੇ ਸਫੈਦਾ ਆ ਗਿਆ। ਦੇਖੋ, ਬਹੁਤ ਲੰਬੇ ਲੰਬੇ ਦਰਖਤ ਸਫੈਦੇ। ਘੈਂਟ ਲੋਕੇਸ਼ਨ। ਦੇਖੋ ਭੱਜਿਆ ਜਾਨਵਰ, ਡਰਦੇ ਆ ਦੇਖ ਕੇ। ਦੇਖੋ ਕਿੰਨੇ ਘੈਂਟ। ਕੈਮਰੇ ਦੇ ਵਿੱਚ ਕਈ ਵਾਰੀ ਨਹੀਂ ਵੀ ਦਿਖਾਈ ਦਿੰਦੇ ਕਿ ਇੰਨੇ ਪਿਆਰੇ ਜਾਨਵਰ, ਬੱਚੇ, ਛੋਟੇ ਛੋਟੇ ਬੱਚੇ।
ਹਾਂਜੀ, ਆਪਾਂ ਹੁਣ ਮੁੜ ਗਏ, ਹੁਣ ਜਾ ਰਹੇ ਹਾਂ ਆਪਾਂ ਵਾਪਸ। ਕਾਫੀ ਏਰੀਆ ਬਣ ਜਾਂਦਾ, ਪੈਦਲ ਤਾਂ ਨਹੀਂ ਤੁਰਿਆ ਜਾਂਦਾ, ਇਸੇ ਕਰਕੇ ਈ ਰਿਕਸ਼ੇ ਲਾਏ ਹੋਏ ਆ ਕਿ ਵਾਟ ਬਹੁਤ ਜ਼ਿਆਦਾ ਬਣ ਜਾਂਦੀ ਹੈ। ਤਕਰੀਬਨ 3-3 ਕਿਲੋਮੀਟਰ ਦੇ ਏਰੀਏ 'ਚ ਈ ਰਿਕਸ਼ੇ 'ਤੇ ਘੁਮਾਇਆ ਜਾਂਦਾ। ਪੈਸੇ 30 ਰੁਪਈਏ, ਕੋਈ ਜ਼ਿਆਦਾ ਨਹੀਂ ਇੱਕ ਬੰਦੇ ਦੇ, ਕਿਉਂਕਿ ਆਪਾਂ ਇੰਜੋਏ ਕਰਨ ਆਏ ਹਾਂ ਤਾਂ 30 ਰੁਪਈਏ ਕੋਈ ਜ਼ਿਆਦਾ ਨਹੀਂ ਇੱਕ ਬੰਦੇ ਨੂੰ। ਹਾਂ, ਐਂਟਰੀ ਫੀਸ ਤਕਰੀਬਨ 30 ਰੁਪਈਏ ਹੈ। ਗੇਟ ਤੋਂ ਆਪਾਂ ਐਂਟਰੀ ਕਰਾਂਗੇ, 30 ਰੁਪਈਏ ਉਹਦੇ ਅਲੱਗ ਹੈ, ਇਹਦੇ ਅਲੱਗ ਹੈ। ਇੱਥੋਂ ਦੇ ਡੀਅਰ ਪਾਰਕ ਇਹਦੇ ਅੱਡ ਆ 30 ਰੁਪਈਏ, ਉਹਦੇ ਅੱਡ ਹੋਣਗੇ। ਤਕਰੀਬਨ ਇੱਕ ਬੰਦੇ ਦੇ 60 ਰੁਪਈਏ ਲੱਗਦੇ ਆ। ਅਤੇ ਮੇਰੇ ਨਾਲ ਸੀਗੇ ਬੂਟਾ, ਅਜੇ, ਭਜਨ। ਤਿੰਨਾਂ ਚਾਰਾਂ ਨੇ ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਲੱਗਿਆ। ਅਤੇ ਬਹੁਤ ਪੁਰਾਣੀਆਂ ਸੜਕਾਂ, ਘੈਂਟ। ਦੇਖੋ ਜਾਨਵਰ, ਅਤੇ ਕਾਰ ਵਾਂਗੂ ਜਾਂਦੀ ਸੀ ਇਹ ਗੱਡੀ, ਬਿਲਕੁਲ ਪਤਾ ਹੀ ਨਹੀਂ ਲੱਗਦਾ ਸੀ। ਅਤੇ ਬਹੁਤ ਦਿਲ ਲੱਗਦਾ ਸੀ। ਇਹ ਇਹਨਾਂ ਦੇ ਚਾਰਾ ਪਾਉਣ ਵਾਲਾ ਥੜਾ ਜਿਹਾ ਆ ਗਿਆ, ਜਿੱਥੇ ਇਹਨਾਂ ਨੂੰ ਪਾਉਂਦੀ ਸੀ ਖਾਣ ਲਈ ਦਾਣਾ। ਅਸੀਂ ਹੁਣ ਆ ਗਏ ਵਾਪਸ। ਮੈਂ ਫਿਰ ਦੁਬਾਰਾ ਤੁਹਾਨੂੰ ਕਹਿ ਰਿਹਾ, ਜਦੋਂ ਵੀ ਆਓ, ਬਠਿੰਡੇ ਆਓ, ਤੁਸੀਂ ਇਸ ਜਗ੍ਹਾ 'ਤੇ ਜ਼ਰੂਰ ਘੁੰਮਣ ਆਓ, ਬਹੁਤ ਮਜ਼ਾ ਆਊਗਾ। ਬਹੁਤ ਵਧੀਆ ਜਗ੍ਹਾ, ਤੁਹਾਡਾ ਦਿਲ ਲੱਗ ਜਾਣਾ ਇੱਥੇ। ਕੰਟੀਨਾਂ ਅੰਦਰ ਹੈਗੀਆਂ ਖਾਣ ਪੀਣ ਵਾਲੀਆਂ, ਤੁਸੀਂ ਨਾਲ ਵੀ ਲਿਆ ਸਕਦੇ ਹੋ, ਇੱਥੋਂ ਵੀ ਲੈ ਸਕਦੇ ਹੋ। ਕੋਈ ਜ਼ਿਆਦਾ ਇੱਥੇ ਮਹਿੰਗਾਈ ਹੈ ਨਹੀਂ, ਬਹੁਤ ਵਧੀਆ, ਜਿਵੇਂ ਬਾਹਰ ਮਿਲਦਾ ਉਵੇਂ ਅੰਦਰ ਮਿਲੂਗਾ ਸਮਾਨ ਤੁਹਾਨੂੰ। ਅਤੇ ਦੇਖੋ, ਤੁਹਾਡਾ ਦਿਲ ਲੱਗੂ ਇੱਥੇ ਆ ਕੇ। ਦੇਖੋ, ਝੀਲ ਆ ਗਈ ਇੱਕ ਹੋਰ। ਕੁਛ ਕੁ ਦਿਨਾਂ ਤੱਕ ਆਪਾਂ ਨੂੰ ਬਹੁਤ ਜਾਨਵਰ ਇੱਥੇ ਦੇਖਣ ਨੂੰ ਮਿਲਣਗੇ। ਹਾਥੀ ਆਉਣਗੇ, ਗੈਂਡੇ ਅਤੇ ਭਾਲੂ, ਸ਼ੇਰ ਤਾਂ ਵੈਸੇ ਤੇਂਦੂਏ ਤਾਂ ਹੈਗੇ ਆ ਪੰਜ ਚਾਰ, ਪਰ ਹੋਰ ਵੀ ਲਿਆਉਣਗੇ। ਉਹਨਾਂ ਦੇ ਪਿੰਜਰੇ ਤਿਆਰ ਹੋ ਰਹੇ ਆ, ਕੁਛ ਕੁ ਦਿਨਾਂ ਤੱਕ ਤਿਆਰ ਹੋ ਜੂਗਾ ਇਹ ਚਿੜੀਆ ਘਰ। ਅਤੇ ਛੋਟੇ ਤਾਂ ਪੰਛੀ ਬਹੁਤ ਜ਼ਿਆਦਾ ਹੈਗੇ ਆ, ਹੋ ਸਕਦਾ ਹੋਰ ਵੀ ਲਿਆਉਣ, ਪਰ ਵੱਡੇ ਜਾਨਵਰ ਤਾਂ ਲਿਆਉਣ ਹੀ ਗੇ।
ਵੱਡੇ ਜਾਨਵਰ ਵੀ ਕਾਫੀ ਲਿਆਉਣਗੇ। ਤਾਂ ਬਹੁਤ ਵਧੀਆ ਲੱਗਿਆ ਘੁੰਮ ਕੇ। ਆਪਾਂ ਹੁਣ ਹੌਲੇ ਹੌਲੇ ਪਿੱਛੇ ਜਾ ਰਹੇ ਹਾਂ। ਆਪਾਂ ਗੇਟ 'ਤੇ ਆ ਗਏ, ਸਫਾਰੀ ਵਾਲੇ ਗੇਟ 'ਤੇ। ਇਹ ਸੋਲਰ ਲੱਗਿਆ ਮੋਟਰ। ਹਾਂਜੀ, ਆਪਾਂ ਆ ਗਏ ਬਾਹਰ ਸਫਾਰੀ 'ਤੇ ਘੁੰਮ ਕੇ, ਤੇ ਹੁਣ ਆਪਾਂ ਇੱਥੇ ਉਤਰਾਂਗੇ। ਇਹ ਲਈ ਜਾਂਦੇ ਝੂਟੇ ਮਾਟੇ ਪੀਂਘਾਂ 'ਤੇ, ਤੇ ਆਪਾਂ ਇੱਥੋਂ ਤੁਰੇ ਹਾਂ ਅੱਗੇ ਨੂੰ। ਦੇਖੋ, ਬਹੁਤ ਇੰਜੋਏ ਕਰਨ ਜਗ੍ਹਾ, ਝੂਟੇ ਲਓ, ਪਾਰਕਾਂ 'ਤੇ ਬੈਠੋ, ਬੈਂਚਾਂ 'ਤੇ ਸੌਂ। ਇਹ ਟਾਵਰ ਬਣੀ ਜਾਂਦਾ ਜੀ, ਮਿਸਤਰੀ ਲੱਗੇ ਹੋਏ ਆ। ਤੇ ਤਕਰੀਬਨ ਇਹ ਮੈਨੂੰ ਨਹੀਂ ਪਤਾ ਜੇ ਤਿਆਰ ਕਰੀ ਜਾਂਦੇ ਆ, ਕਾਹਦੇ ਵਾਸਤੇ ਆ, ਰੱਬ ਜਾਣੇ। ਬਾਕੀ ਤਿਆਰ ਹੋਊਗਾ, ਪਤਾ ਲੱਗ ਜੂਗਾ। ਤੇ ਪਾਰਕ ਬਹੁਤ ਘੈਂਟ ਹੈ, ਅੱਗੇ ਦਿਖਾਉਂਦੇ ਤੁਹਾਨੂੰ। ਬੈਠਣ ਲਈ ਜਗ੍ਹਾ ਆ ਗਈ, ਤੁਸੀਂ ਬੈਠ ਸਕਦੇ ਹੋ, ਆਰਾਮ ਕਰ ਸਕਦੇ ਹੋ। ਇਹ ਚੀਜ਼ ਆ ਗਈ ਜੀ, ਦਿਖਾਉਂਦੇ ਆ ਤੁਹਾਨੂੰ ਕੀ ਵਰਾਇਟੀ ਹੈ ਇਹ। ਹਾਂਜੀ, ਆਹ ਚੀਜ਼ਾਂ ਕੁਝ ਕੁ ਦਿਨਾਂ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਸ਼ੇਰ ਤਾਂ ਹੈਗੇ ਆ ਔਰ ਭਾਲੂ, ਗੈਂਡਾ, ਹਾਥੀ ਇਹ ਲਿਆਉਣਗੇ। ਬਾਕੀ ਇਹਨਾਂ ਦੇ ਪੈਰਾਂ ਦੇ ਨਿਸ਼ਾਨ ਥੱਲੇ ਆ ਗਏ, ਇਹਨਾਂ ਦੇ ਪੈਰਾਂ ਦੇ ਨਿਸ਼ਾਨ, ਆਹ ਵਾਲੇ ਪੈਰਾਂ ਦੇ ਨਿਸ਼ਾਨ ਨੇ ਇਹਨਾਂ ਦੇ। ਹਾਂਜੀ, ਅੱਗੇ ਜਾ ਰਹੇ ਆਪਾਂ। ਦੇਖੋ ਜੀ, ਬਹੁਤ ਪਿਆਰੀ ਲੋਕੇਸ਼ਨ, ਬਹੁਤ ਵਧੀਆ ਲੱਗਿਆ ਇਹ ਸਾਰਾ ਦੇਖ ਕੇ। ਤੁਸੀਂ ਇੱਥੇ ਫੋਟੋਆਂ ਕਰ ਸਕਦੇ ਹੋ, ਕੋਈ ਰੁਕਾਵਟ ਨਹੀਂ, ਇੰਜੋਏ ਕਰੋ। ਇਹ ਪਾਰਕ ਆ ਗਿਆ ਜੀ। ਆਪਾਂ ਇੱਥੋਂ ਮੁੜਦੇ ਹਾਂ। ਹੁਣ ਆਪਾਂ ਜਾ ਰਹੇ ਹਾਂ ਬਾਹਰ ਵੱਲ, ਤੇ ਬਹੁਤ ਵਧੀਆ ਲੱਗਿਆ ਦੇਖ ਕੇ, ਆਰਾਮ ਕੀਤਾ, ਇੰਜੋਏ ਫੁੱਲ ਕੀਤਾ ਆਪਾਂ, ਬਹੁਤ ਵਧੀਆ। ਇਹ ਫੁਆਰੇ ਬਣ ਰਹੇ ਆ, ਤਕਰੀਬਨ ਰਾਤ ਨੂੰ ਚੱਲਿਆ ਕਰਨਗੇ ਜਾਂ ਦਿਨੇ ਚੱਲਿਆ ਕਰਨਗੇ, ਜੇ ਤਿਆਰ ਕਰ ਰਹੇ ਆ। ਹਾਂਜੀ, ਅੱਗੇ ਇਹ ਆ ਗਿਆ ਜੀ, ਪਹਾੜੀ ਬਣਾ ਰੱਖੀ ਹੈ, ਉੱਪਰ ਬੈਠਣ ਦੀ ਜਗ੍ਹਾ ਬਣਾਈ ਹੈ। ਤੇ ਆਪਾਂ ਇੱਥੋਂ ਰਾਈਟ ਹੋ ਜਾਂਦੇ ਹਾਂ। ਤੇ ਇਹ ਬੱਚਿਆਂ ਦੇ ਪੰਘੂੜੇ, ਝੂਟੇ ਲੈ ਸਕਦੇ ਆ। ਹਾਂਜੀ, ਇੱਥੇ ਬੱਚੇ ਲੈ ਸਕਦੇ ਆ ਝੂਟੇ, ਫੁੱਲ ਇੰਜੋਏ ਕਰਨ ਨੂੰ। ਇਹ ਚੀਜ਼ਾਂ ਬਣਾਈਆਂ ਗਈਆਂ ਬੱਚਿਆਂ ਵਾਸਤੇ ਤੇ ਬਹੁਤ ਬੱਚੇ ਇੰਜੋਏ ਕਰਕੇ ਜਾ ਰਹੇ ਆ, ਅਸੀਂ ਵੀ ਜਾ ਰਹੇ ਹਾਂ। ਬਹੁਤ ਮਜ਼ਾ ਆਇਆ। ਤੁਸੀਂ ਵੀ ਆਓ, ਆਪਣੇ ਬੱਚਿਆਂ ਨੂੰ ਲਿਆਓ, ਦਿਖਾਓ ਤੇ ਦੱਸਿਓ ਫਿਰ ਕਮੈਂਟ ਕਰਕੇ ਕਿੱਦਾਂ ਦਾ ਲੱਗਿਆ ਇਹ ਸਾਰਾ ਦੇਖ ਕੇ। ਦੇਖੋ, ਕਈ ਜਾਨਵਰ ਅਸੀਂ ਤੁਹਾਨੂੰ ਦਿਖਾਏ ਨਹੀਂ ਵਿੱਚ, ਪਰ ਕਿਉਂਕਿ ਏਰੀਆ ਬਹੁਤ ਜ਼ਿਆਦਾ ਸੀ, ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਤੇ ਪੰਛੀ ਬਹੁਤ ਜ਼ਿਆਦੇ ਆ, ਬਹੁਤ ਹੀ ਜ਼ਿਆਦੇ ਜਾਨਵਰ, ਹੈ ਨਾ। ਤੋਤੇ ਕਈ ਕਿਸਮਾਂ ਦੇ ਹੈ, ਬਾਂਦਰ ਕਈ ਕਿਸਮਾਂ ਦੇ ਹੈ, ਕਬੂਤਰ, ਜਾਨਵਰ ਛੋਟੇ ਤਾਂ ਬਹੁਤ ਜ਼ਿਆਦੇ ਆ, ਕਿਉਂਕਿ ਅਸੀਂ ਤੁਹਾਨੂੰ ਜਾਨਵਰ ਨਹੀਂ ਦਿਖਾਇਆ ਨਾ, ਬਹੁਤ ਘੱਟ ਦਿਖਾਇਆ ਪੰਛੀ, ਸੌਰੀ, ਪੰਛੀ ਆਪਾਂ ਬਹੁਤ ਘੱਟ ਦਿਖਾਇਆ ਤੁਹਾਨੂੰ। ਕੋਈ ਗੱਲ ਨਹੀਂ, ਕਦੇ ਫਿਰ ਮੌਕਾ ਮਿਲਿਆ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਜ਼ਰੂਰ ਆਓ, ਦੇਖੋ, ਇੰਜੋਏ ਕਰੋ।